ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਹਾਜ਼ਰ ਹਾਂ ਜੀ ਠੰਡ ਦੇ ਮੌਸਮ ਦੇ ਹਿਸਾਬ ਨਾਲ ਗਰਮ ਪਸ਼ਮੀਨੇ ਦੇ ਸੂਟਸ ਲੈ ਕੇ। ਪਲੇਨ ਫੈਬਰਿਕ ਦੇ ਉੱਤੇ ਅਸੀਂ ਇਹਨਾਂ ਤੇ ਕੰਮ ਕਰਵਾਏ, ਬਲੌਕਸ ਕਰਵਾਏ ਨੇ ਜੀ। ਹਾਂਜੀ, ਬਲੌਕਸ ਵਾਲੇ ਸੂਟਸ ਦਿਖਾਵਾਂਗੇ। ਬਹੁਤ ਪਿਆਰੇ ਸੂਟਸ ਨੇ, ਬਹੁਤ ਹੀ ਵਧੀਆ ਤੇ ਰੇਂਜ ਵਾਈਜ਼ ਵੀ ਬਹੁਤ ਵਧੀਆ ਨੇ। ਜਿਹੜੀ ਭੈਣ ਨੂੰ ਜਿਹੜਾ ਵੀ ਸੂਟ ਚੰਗਾ ਲੱਗਦਾ, ਤੁਸੀਂ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਨੰਬਰ ਸਾਡਾ ਹੈਗਾ ਜੀ 9417710432। ਜਿਹੜਾ ਵੀ ਸੂਟ ਚੰਗਾ ਲੱਗਦਾ, ਉਹਦੀ ਫੋਟੋ ਖਿੱਚ ਲਿਓ ਜੀ। ਫੋਟੋ ਖਿੱਚ ਕੇ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ, 9417710432। ਜਿਹੜੀਆਂ ਵੀ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਕੁਛ ਨਾ ਕੁਛ ਡਿਫਰੈਂਟ ਕਨਸੈਪਟਸ ਲੈ ਕੇ ਆਉਣੇ, ਕਦੀ ਪ੍ਰਿੰਟਡ ਲੈ ਕੇ ਆਏ, ਕਦੀ ਐਮਬ੍ਰੋਇਡਰੀ, ਕਦੀ ਬਲੌਕਸ ਤੇ ਕਿਸ ਮਿਕਸ ਮੈਚ ਐਮਬ੍ਰੋਇਡਰੀਜ਼ ਦੇ ਵੀ ਹੁੰਦੇ ਨੇ, ਹਨਾ। ਪਾਰਟੀ, ਫਾਰਮਲ, ਸੈਮੀ ਰੈਗੂਲਰ, ਸਾਰੇ ਤਰੀਕਿਆਂ ਦੇ ਸੂਟਸ ਲੈ ਕੇ ਆਉਣੇ ਆ, ਤਾਂ ਸਾਡੇ ਨਾਲ ਜੁੜੇ ਰਹੋ। ਪਹਿਲਾ ਸੂਟ ਹੈ ਜੀ, ਬੜਾ ਹੀ ਪਿਆਰਾ, ਬਹੁਤ ਸੋਹਣਾ ਫੈਬਰਿਕ ਹੈ ਜੀ। ਮਸਟਰਡ ਕਲਰ ਦੇ ਉੱਤੇ ਹੈ ਜੀ, ਮਸਟਰਡ ਕਲਰ ਦੇ ਉੱਤੇ ਰਹੂਗਾ। ਬਲੌਕ ਪੈਟਰਨ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਨੀਟਨੈਸ ਦੇ ਨਾਲ, ਬਹੁਤ ਹੀ ਨੀਟਨੈਸ ਹੈ ਜੀ ਇਹਦੇ ਵਿੱਚ, ਸਾਰੇ ਫੈਬਰਿਕ ਦੇ ਵਿੱਚ, ਹਨਾ। ਤੁਸੀਂ ਆ ਚੈੱਕ ਕਰੋ, ਸੈਂਟਰ ਪੈਨਲ ਰਹੂਗਾ। ਸੈਂਟਰ ਪੈਨਲ ਦੇ ਨਾਲ ਇਸ ਤਰੀਕੇ ਦੇ ਨਾਲ ਇਸ ਦਾ ਘੇਰਾ ਰਹੂਗਾ ਜੀ। ਘੇਰੇ ਦੇ ਉੱਤੇ ਡਬਲ ਪੈਟਰਨ ਰਹਿ ਗਿਆ ਬਲੌਕ ਦਾ ਜੀ। ਮਲਟੀ ਕਲਰਸ ਦੇ ਇਸ ਦੇ ਉੱਤੇ ਬਲੌਕ ਰਹਿਣਗੇ। ਮਸਟਰਡ ਇਹ ਰੰਗ ਹੈ, ਬਹੁਤ ਹੀ ਫਾਈਨ ਫੈਬਰਿਕ ਹੈ ਜੀ। ਰੂਬੀ ਮਿਲ ਦਾ ਹੈਗਾ ਜੀ, ਇਹ ਰੂਬੀ ਮਿਲ ਦਾ ਹੈਗਾ, ਗਰਮ ਪਸ਼ਮੀਨੇ ਦਾ ਫੈਬਰਿਕ ਰਹੂਗਾ। ਇਹ ਨਹੀਂ ਹੈਗਾ ਲੂੰ ਦੀ, ਬਬਲਿੰਗ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਕੋਈ ਇਹਦੇ ਤੇ ਆਉਣਾ ਨਹੀਂ, ਨਾ ਲੂੰ ਆਵੇ ਨਾ ਬਬਲਿੰਗ ਆਵੇ। ਬਹੁਤ ਹੀ ਪਿਆਰਾ। ਤੇ ਆਹ ਇਹਨਾਂ ਦੀਆਂ ਬਾਹਾਂ ਰਹਿਣਗੀਆਂ ਜੀ, ਸਾਈਡਸ ਤੇ ਇਹਨਾਂ ਤੇ ਬਾਹਾਂ ਦੇ ਉੱਤੇ ਬਾਰਡਰ ਆਊਗਾ। ਸਿੰਪਲ ਜਿਹਾ, ਸਲੀਕ ਜਿਹਾ, ਬਹੁਤ ਹੀ ਪਿਆਰਾ ਇਹ ਸੂਟ ਰਹਿੰਦਾ ਹੈ ਜੀ। ਮਸਟਰਡ ਕਲਰ ਦਾ ਇਹ ਫੈਬਰਿਕ ਹੈ, ਰੰਗ ਹੈ ਜੀ। ਦੁਪੱਟਾ ਇਹਦਾ ਉਦੋਂ ਵੀ ਖੂਬਸੂਰਤ ਹੈ, ਬਹੁਤ ਪਿਆਰਾ ਦੁਪੱਟਾ ਹੈ ਜੀ, ਜਿਹਨੂੰ ਕਿ ਮਸਟਰਡ ਤੇ ਡਬਲ ਟੋਨ ਦੇ ਵਿੱਚ ਇਹਨੂੰ ਡਾਈ ਕਰਾਇਆ ਗਿਆ ਹੈ ਨਾ। ਟੈਬੀ ਸਿਲਕ ਦਾ ਦੁਪੱਟਾ ਰਹੂਗਾ ਜੀ, ਟੈਬੀ ਸਿਲਕ ਦਾ ਦੁਪੱਟਾ ਹੈ। ਡਬਲ ਟੋਨ ਦੇ ਉੱਤੇ ਇਹਨੂੰ ਡਾਈ ਕਰਾਇਆ ਗਿਆ, ਪੀਚ ਐਂਡ ਮਸਟਰਡ the combination ਦਿੱਤਾ ਗਿਆ। ਬਹੁਤ ਹੀ ਪਿਆਰਾ ਇਹਦਾ ਮਸਟਰਡ ਕਲਰ ਦਾ ਬਾਰਡਰ ਹੈ ਸਾਰੇ ਫੋਰ ਸਾਈਡਡ, ਤੇ ਪੀਚ ਦੇ ਵਿੱਚ ਬਲੌਕਸ ਕੀਤੇ ਨੇ, ਸਾਈਡਸ ਤੇ ਬੂਟੀਆਂ ਨੇ ਤੇ ਸੈਂਟਰਸ ਦੇ ਵਿੱਚ ਐਮ ਬਲੌਕ ਕੀਤਾ ਗਿਆ। ਮਲਟੀ ਕਲਰਸ ਨੇ, ਬਹੁਤ ਹੀ ਪਿਆਰੇ। ਜਿਹੜੀ ਭੈਣ ਨੂੰ ਇਹ ਸੂਟ ਚੰਗਾ ਲੱਗਦਾ, ਤੁਸੀਂ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਨੰਬਰ ਹੈਗਾ ਜੀ 9417710432। ਆਹ ਐਡਾ ਪਿਆਰਾ ਸੋਹਣਾ ਜਿਹਾ ਰੰਗ ਹੈ ਜੀ, ਹਨਾ, ਮਸਟਰਡ ਰੰਗ ਹੈ, ਬਹੁਤ ਹੀ ਪਿਆਰਾ। ਤਾਂ ਤੁਸੀਂ ਇਸ ਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਰੂਬੀ ਮਿਲ ਦਾ ਹੈਗਾ, ਫੈਬਰਿਕ ਫਾਈਨ ਹੈ, ਫਾਈਨ ਕੁਆਲਿਟੀ ਦਾ ਹੈ ਜੀ। ਦੁਪੱਟਾ ਵੀ ਬੜਾ ਪਿਆਰਾ ਹੈ, ਬੜਾ ਗ੍ਰੇਸਫੁਲ ਦੁਪੱਟਾ ਹੈ ਜੀ। ਡਬਲ ਟੋਨ ਤੇ ਹੈ ਜੀ, ਡਬਲ ਇਹਦੀ ਡਾਈ ਹੈ।
ਜਿਹੜਾ ਨੈਕਸਟ ਹੈਗਾ ਜੀ, ਉਹ ਵੀ ਬੜਾ ਸੋਹਣਾ ਰੰਗ ਹੈ। ਸਾਰੇ ਸਰਦੀਆਂ ਦੇ ਰੰਗ ਖਾਸ ਕਰਕੇ ਬਹੁਤ ਹੀ ਪਿਆਰੇ ਆਉਂਦੇ ਨੇ, ਹਨਾ? ਸਾਰੇ ਰੰਗ ਐ ਹੁੰਦਾ ਕਿ ਤੁਸੀਂ ਪਾ ਲਓ ਗਰਮੀਆਂ ਦੇ ਸੀਜ਼ਨ ਦੇ ਹਿਸਾਬ ਦੇ ਨਾਲ। ਪੈਟਰਨ ਇਹਦਾ ਸੇਮ ਰਹੂਗਾ ਜੀ। ਪ੍ਰਾਈਸ ਇਸ ਸੂਟ ਦੀ 3000 ਹੈ, 3000 ਇਸ ਸੂਟ ਦੀ ਪ੍ਰਾਈਸ ਹੈ। ਜਿਹੜੀ ਭੈਣ ਨੂੰ ਸੂਟ ਚੰਗਾ ਲੱਗਦਾ, ਤੁਸੀਂ ਸਕਰੀਨਸ਼ਾਟ ਲੈ ਲਿਓ ਜੀ। ਸਕਰੀਨਸ਼ਾਟ ਲੈ ਕੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਰੂਬੀ ਮਿਲ ਦਾ ਫੈਬਰਿਕ ਰਹੂਗਾ ਜੀ, ਸਾਰਾ ਫੈਬਰਿਕ ਹੈ ਰੂਬੀ ਦਾ ਹੈ ਜੀ, ਰੂਬੀ ਦਾ ਪਸ਼ਮੀਨਾ ਰਹੂਗਾ। ਡਬਲ ਟੋਨ ਤੇ ਡਬਲ ਇਹਦਾ ਘੇਰਾ ਹੈ ਜੀ। ਇੱਕ ਤਾਂ ਸੈਂਟਰ ਪੈਨਲ ਆ ਗਿਆ, ਸੈਂਟਰ ਪੈਨਲ ਦੇ ਨਾਲ ਇੱਕ ਘੇਰਾ ਆ ਗਿਆ ਤੇ ਨੀਚੇ ਹੇਠ ਹੈ। ਬੜਾ ਸੋਹਣਾ ਘੇਰਾ ਹੈ, ਕੋਈ ਥੱਪਿਆ ਜਿਹਾ ਨਹੀਂ ਹੈਗਾ। ਬੜੇ ਸੋਹਣੇ ਬਲੌਕਸ ਕੀਤੇ ਗਏ ਨੇ, ਵਿਦ ਫਿਨਿਸ਼ਿੰਗ ਦੇ ਨਾਲ ਕੀਤੇ ਗਏ ਨੇ, ਬਹੁਤ ਹੀ ਸੋਹਣੇ ਨੇ ਜੀ। ਤੇ ਸਾਈਡਸ ਤੇ ਇਹਨਾਂ ਦੀਆਂ ਪਲੇਨ ਇਹਨਾਂ ਦੀਆਂ ਬਾਹਾਂ ਰਹਿਣਗੀਆਂ, ਕੋਈ ਬਹੁਤਾ ਭਰਮੇ ਜੇ ਜਾਂ ਕੁਛ ਆਪਾਂ ਐਂ ਕਹੀਏ ਕਿ ਉਹ ਚੀਜ਼ ਨਹੀਂ ਹੈਗੀ, ਗੰਦੇ ਜੇ, ਹਨਾ? ਤੇ ਬੈਕ ਘੇਰੇ ਤੇ ਵੀ ਇਹਨਾਂ ਦੇ ਬਾਰਡਰ ਰਹੂਗਾ ਜੀ, ਬੈਕ ਘੇਰੇ ਦੇ ਉੱਤੇ ਇਹਨਾਂ ਦੇ ਉੱਤੇ ਬਾਰਡਰ ਰਹੂਗਾ। ਤੇ ਜਿਹੜਾ ਇਹ ਦੁਪੱਟਾ ਹੈ, ਦੁਪੱਟਾ ਵੀ ਟੈਬੀ ਸਿਲਕ ਦਾ ਹੈਗਾ ਤੇ ਟੈਬੀ ਸਿਲਕ ਦੇ ਦੁਪੱਟੇ ਦੇ ਉੱਤੇ ਵੀ ਬੜਾ ਸੋਹਣਾ ਡਬਲ ਟੋਨ ਦੇ ਉੱਤੇ ਕੀਤਾ ਹੋਇਆ ਕਲਰ ਦਿੱਤਾ ਗਿਆ ਜੀ। ਇਸ ਤਰੀਕੇ ਦੇ ਨਾਲ ਬਲੌਕ ਹੈ, ਬਹੁਤ ਹੀ ਫਾਈਨ। ਤੁਸੀਂ ਬਲੌਕ ਦੀ ਕੁਆਲਿਟੀ ਦੇਖ ਸਕਦੇ ਹੋ, ਵਿਦ ਫਿਨਿਸ਼ਿੰਗ ਦੇ ਨਾਲ ਹੈ ਜੀ। ਸਾਰੇ ਪਾਸੇ ਬਾਰਡਰ ਹੈ, ਜਿੱਥੇ ਕਲਰ ਹੈ ਡਬਲ ਟੋਨ ਦਾ, ਉੱਥੇ ਇਹ ਬਾਰਡਰ ਚਲਿਆ ਜਾਂਦਾ ਹੈ। ਬਹੁਤ ਸੋਹਣਾ ਸੂਟ ਹੈ ਜੀ। ਪ੍ਰਾਈਸ ਇਸ ਸੂਟ ਦੀ 3000 ਹੈ ਜੀ। ਇਸ ਸੂਟ ਦੀ ਪ੍ਰਾਈਸ 3000 ਹੈ। ਬੋਟਲ ਗ੍ਰੀਨ ਵਾਲਾ ਹੀ ਕਲਰ ਰਹੂਗਾ। ਜਿਹੜੀ ਭੈਣ ਨੇ ਇਹ ਸੂਟ ਖਰੀਦਣਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। 3000 ਇਸ ਦੀ ਪ੍ਰਾਈਸ ਹੈ, ਸ਼ਿਪਿੰਗ ਇਨਕਲੂਡਡ ਹੈ ਜੀ, ਸ਼ਿਪਿੰਗ ਇਹਨਾਂ ਦੇ ਵਿੱਚ ਇਨਕਲੂਡਡ ਹੈਗੀ ਹੈ ਜੀ। ਜਿਹੜਾ ਨੈਕਸਟ ਹੈ ਜੀ, ਉਹ ਪੈਰਟ ਕਲਰ ਦੇ ਉੱਤੇ ਹੈ। ਬੜਾ ਸੋਹਣਾ ਪੈਰਟ ਜਿਹਾ ਰੰਗ ਹੈ। ਪੈਰਟ ਅੱਜਕੱਲ ਇਨ ਟ੍ਰੈਂਡ ਹੈ। ਪੈਰਟ ਹੋ ਗਿਆ, ਕੋਕ ਹੋ ਗਿਆ, ਬਰਾਊਨ ਹੋ ਗਿਆ, ਬੋਟਲ ਗ੍ਰੀਨ, ਇਹ ਸਾਰੇ ਕਲਰਸ, ਮਸਟਰਡ, ਬੜੇ ਖੂਬਸੂਰਤ ਰੰਗ ਜਾਂਦੇ ਨੇ, ਹਨਾ? ਬਹੁਤ ਹੀ ਪਿਆਰੇ ਇਸ ਤਰੀਕੇ ਦੇ ਨਾਲ ਹੈਗਾ। ਇਹ ਵੀ ਰੂਬੀ ਮਿਲ ਦਾ ਹੀ ਫੈਬਰਿਕ ਹੈ ਜੀ, ਗਰਮ ਪਸ਼ਮੀਨੇ ਦਾ ਰਹੂਗਾ। ਬਹੁਤ ਸੋਹਣੇ ਕਲਰਫੁਲ ਸੂਟਸ ਹੋਣਗੇ ਤੇ ਕਲਰਫੁਲ ਹੀ ਬਲੌਕਸ ਹੋਣਗੇ, ਗੋਲਡਨ ਦੇ ਨਾਲ ਮਿਕਸ ਮੈਚ ਕੀਤਾ ਗਿਆ। ਸਾਰੇ ਸੂਟ ਦੇ ਇਸ ਤਰੀਕੇ ਦੇ ਨਾਲ ਬੁੱਟੀਆਂ ਰਹਿਣਗੀਆਂ ਜੀ, ਵੇਲਾਂ ਰਹਿ ਰਹੀਆਂ ਨੇ, ਬੁੱਟੀਆਂ ਰਹਿਣਗੀਆਂ। ਤੇ ਆਹ ਇਹਦਾ ਘੇਰਾ ਹੈ ਜੀ। ਇਸ ਤਰੀਕੇ ਦੇ ਨਾਲ ਇਹਨਾਂ ਦਾ ਘੇਰਾ ਰਹੂਗਾ। ਡਿਫਰੈਂਟ ਟੋਨ ਦੇ ਇਹਨਾਂ ਦੇ ਕਲਰਸ ਜਾਂਦੇ ਨੇ, ਬਹੁਤ ਹੀ ਪਿਆਰੇ ਮਿਕਸ ਮੈਚ ਕੀਤਾ ਹੋਇਆ ਹੈ ਜੀ। ਤੇ ਆਹ ਇਹਨਾਂ ਦੀਆਂ ਬਾਹਾਂ ਰਹਿਣਗੀਆਂ, ਆਹ ਇਹਨਾਂ ਦੀਆਂ ਬਾਹਾਂ ਨੇ, ਸਾਈਡਸ ਤੇ ਬਾਰਡਰ ਰਹੂਗਾ ਬਹੁਤ ਹੀ ਪਿਆਰਾ। ਬੜੇ ਸਲੀਕਸ ਜੇ ਹੈਗੇ ਨੇ, ਐ ਨਹੀਂ ਹੈਗੇ ਕਿ ਇਹ ਬਾਹਲੇ ਭਰਮੇ ਹੋਣ। ਤੇ ਆਹ ਬੈਕ ਘੇਰੇ ਦੇ ਉੱਤੇ ਬਾਰਡਰ ਰਹੂਗਾ ਜੀ, ਬੈਕ ਘੇਰੇ ਦੇ ਉੱਤੇ ਇਹ ਬਾਰਡਰ ਰਹੂਗਾ, ਇਹੀ ਬਾਹਾਂ ਦੇ ਉੱਤੇ ਰਹੂਗਾ, ਇਹੀ ਬੈਕ ਘੇਰੇ ਦੇ ਉੱਤੇ ਰਹੂਗਾ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਜਾਊਗੀ ਜੀ।
ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਰਹਿੰਦੀ ਹੈ ਤੇ ਇਹਦੇ ਪੌਂਚਿਆਂ ਤੇ ਵੀ ਕੰਮ ਹੈ, ਪੌਂਚਿਆਂ ਦੇ ਉੱਤੇ ਵੀ ਬਾਰਡਰ ਹੈ ਜੀ। ਬਾਰਡਰ ਉਹ ਇਸ ਤਰੀਕੇ ਦੇ ਨਾਲ ਹੀ ਰਹੂਗਾ ਸੇਮ, ਜਿਹੜਾ ਬੈਕ ਘੇਰੇ ਦੇ ਉੱਤੇ ਹੈਗੇ ਆ ਜੀ। ਤੇ ਦੁਪੱਟਾ ਵੀ ਇਹਦਾ ਬੜਾ ਹੀ ਪਿਆਰਾ ਹੈ, ਬਹੁਤ ਸੋਹਣਾ ਸਿੰਗਲ ਟੋਨ ਦੇ ਉੱਤੇ ਹੈ ਜੀ। ਮਹਿੰਦੀਆ ਕਲਰ ਦਾ ਇਹ ਫੈਬਰਿਕ ਹੈ ਤੇ ਇਸ ਤਰੀਕੇ ਦੇ ਨਾਲ ਇਸ ਦਾ ਦੁਪੱਟਾ ਰਹੂਗਾ। ਦੁਪੱਟਾ ਪਸ਼ਮੀਨੇ ਦਾ ਹੀ ਰਹੂਗਾ, ਰੂਬੀ ਮਿਲ ਦਾ ਫੈਬਰਿਕ ਹੈ ਤਾਂ ਪਸ਼ਮੀਨੇ ਦਾ ਹੀ ਫੈਬਰਿਕ ਰਹੂਗਾ। ਬਿਲਕੁਲ ਲਾਈਟ ਵੇਟਡ ਹੈ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਇਹ ਹੈਗਾ ਹੈ ਨਾ। ਬਾਰਡਰ ਹੈ, ਤੁਸੀਂ ਬਾਰਡਰ ਦਾ ਕਲੋਜ਼ ਅਪ ਦੇਖ ਸਕਦੇ ਹੋ। ਬਹੁਤ ਸੋਹਣਾ ਇਹ ਬਾਰਡਰ ਹੈ, ਹੈ ਨਾ? ਬਹੁਤ ਹੀ ਪਿਆਰਾ ਪਸ਼ਮੀਨੇ ਦਾ ਹੈਗਾ ਇਹਦਾ ਬਾਰਡਰ ਜੀ। ਪਸ਼ਮੀਨੇ ਦਾ ਇਹਦਾ ਦੁਪੱਟਾ ਰਹੂਗਾ। ਪੈਰਟ ਜਿਹਾ ਹੀ ਕਲਰ ਹੈ। ਪ੍ਰਾਈਸ ਇਸ ਦੀ 3000 ਹੈ। ਜਿਹੜੀ ਭੈਣ ਨੂੰ ਇਹ ਸੂਟ ਚੰਗਾ ਲੱਗਦਾ ਤਾਂ ਇਹਦੀ ਫੋਟੋ ਖਿੱਚ ਲਿਓ। ਪੈਰਟ ਕਲਰ ਦਾ ਪਸ਼ਮੀਨੇ ਦੇ ਨਾਲ ਰਹੂਗਾ। ਜਿਹੜੇ ਦੋ ਦਿਖਾਏ ਨੇ ਸੇਮ ਡਿਜ਼ਾਈਨਸ ਦੇ ਵਿੱਚ ਸੀਗੇ, ਉਹਨਾਂ ਦੇ ਵਿੱਚ ਸੀਗੇ ਟੈਬੀ ਦੇ ਦੁਪੱਟੇ, ਟੈਬੀ ਦੇ ਵਿੱਚ। ਇਹਦੇ ਵਿੱਚ ਹੈਗੇ ਜੀ ਪਸ਼ਮੀਨੇ ਦਾ। ਤੇ ਇਹਨਾਂ ਦੇ ਹੇਠਾਂ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ, ਜ਼ਰੂਰਤ ਨਹੀਂ ਹੈਗੀ, ਪਰ ਜੇ ਕਿਸੇ ਭੈਣ ਨੇ ਠੰਡ ਦੇ ਰੀਜ਼ਨ ਕਰਕੇ ਲਵਾਉਣੀ ਹੈ ਤਾਂ ਤੁਸੀਂ ਲਵਾ ਸਕਦੇ ਹੋ। ਪਰ ਛਿਦਨ ਦਾ, ਬਬਲਿੰਗ ਦਾ ਇਹਨਾਂ ਸੂਟਾਂ ਦੇ ਉੱਤੇ ਕੋਈ ਇਸ਼ੂ ਨਹੀਂ ਹੈਗਾ ਜੀ, ਕੋਈ ਫਰਕ ਹੀ ਨਹੀਂ ਪੈਂਦਾ ਇਹਨਾਂ ਦੇ ਉੱਤੇ, ਹੈ ਨਾ? ਅਗਲਾ ਹੈਗਾ ਜੀ ਰਸਟ ਔਰੇਂਜ ਦਾ ਕਲਰ, ਬਹੁਤ ਪਿਆਰਾ ਹੈ। ਅੱਜਕੱਲ੍ਹ ਸ਼ਾਇਦ ਇਹ ਮੈਂ ਕਲਰ ਬਹੁਤ ਜ਼ਿਆਦਾ ਪਿਕ ਕਰ ਰਹੀ ਹਾਂ ਤਾਂ ਮੇਰੇ ਅੱਖਾਂ ਨੂੰ ਛੇਤੀ ਛੇਤੀ ਹੀ ਦਿਖਦਾ ਹੈ ਨਾ ਇਹ ਰੰਗ। ਬਹੁਤ ਸੋਹਣਾ ਰੰਗ ਹੈ ਜੀ ਇਹ। ਸੇਮ ਡਿਜ਼ਾਈਨ ਰਹੂਗਾ ਜਿਹੜਾ ਹੇਠਾਂ ਪੈਰਟ ਦੇ ਉੱਤੇ ਕਲੀਆਂ ਜਾਂਦੀਆਂ ਨੇ, ਬਲੌਕਸ ਦੇ ਨਾਲ ਨੇ, ਮਲਟੀ ਕਲਰਸ ਦੇ ਬਲੌਕਸ ਤਿਆਰ ਕਰਾਏ ਨੇ ਜੀ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਇਹ ਐਲੀਗੈਂਟ ਜਿਹਾ ਪੀਸ ਜਾਂਦਾ ਜੀ। ਤੇ ਆਹ ਇਹਦਾ ਬਾਰਡਰ ਰਹੂਗਾ ਜੀ, ਆਹ ਇਸ ਦਾ ਬਾਰਡਰ ਹੈ। ਬਹੁਤ ਸੋਹਣਾ ਇਹਦਾ ਬਾਰਡਰ ਰੈਡੀ ਕੀਤਾ ਗਿਆ, ਮਲਟੀ ਕਲਰਸ ਦੇ ਉੱਤੇ ਹੀ ਕੀਤਾ ਗਿਆ ਹੈ ਨਾ। ਤੇ ਆਹ ਇਹਨਾਂ ਦੀਆਂ ਬਾਹਾਂ ਰਹਿਣਗੀਆਂ ਜੀ ਸਾਈਡਸ ਤੇ, ਇਸ ਤਰੀਕੇ ਦੇ ਨਾਲ ਹੀ ਇਹਨਾਂ ਦੀਆਂ ਬਾਹਾਂ ਰਹਿਣਗੀਆਂ ਤੇ ਸੇਮ ਬੈਕ ਦੇ ਉੱਤੇ ਬਾਰਡਰ ਰਹੂਗਾ। ਸੇਮ ਬਾਰਡਰ ਹੈ ਜੀ ਜਿਹੜਾ ਬੈਕ ਦੇ ਉੱਤੇ ਰਹੂਗਾ, ਬਾਜੂ ਦੇ ਉੱਤੇ ਰਹੂਗਾ। ਇਹੀ ਬਾਰਡਰ ਬਾਹਾਂ ਦੇ ਉੱਤੇ ਰਹੂਗਾ ਤੇ ਤੁਸੀਂ ਪੌਂਚਿਆਂ ਦੇ ਉੱਤੇ ਵੀ ਲੈ ਸਕਦੇ ਹੋ, ਹਨਾ? ਮਸਟਰਡ ਜੇ ਕਲਰ, ਰਸਟ ਔਰੇਂਜ ਜਿਹਾ ਇਹ ਕਲਰ ਹੈ ਜੀ, ਰਸਟ ਔਰੇਂਜ ਕਲਰ ਹੈ। ਤੁਸੀਂ ਲੁੱਕ ਦੇਖ ਸਕਦੇ ਹੋ ਇਸ ਦੀ, ਹੈ ਨਾ? ਬੜਾ ਪਿਆਰਾ ਇਹ ਕਲਰ ਜਾਂਦਾ, ਰਸਟ ਔਰੇਂਜ ਜਿਹਾ ਕਲਰ ਹੈ। ਤੇ ਜਿਹੜਾ ਇਹਦਾ ਦੁਪੱਟਾ ਹੈ ਜੀ, ਉਹ ਵੀ ਰਸਟ ਔਰੇਂਜ ਕਲਰ ਦਾ ਟੈਬੀ ਸਿਲਕ ਦੇ ਉੱਤੇ ਹੈ। ਟੈਬੀ ਸਿਲਕ ਦੇ ਉੱਤੇ ਦੁਪੱਟਾ ਰਹੂਗਾ, ਬਹੁਤ ਹੀ ਗ੍ਰੇਸਫੁਲ ਹੈ ਜੀ, ਬਹੁਤ ਗ੍ਰੇਸਫੁਲ ਦੁਪੱਟਾ ਹੈ। ਟੈਬੀ ਸਿਲਕ ਦੇ ਦੁਪੱਟੇ ਨਾਲ ਥੋੜੀ ਐਨਰਿਚਮੈਂਟ ਜਿਹੀ ਆ ਜਾਂਦੀ ਹੈ, ਹਨਾ, ਹੋਰ ਗ੍ਰੇਸਫੁਲ ਬਣ ਜਾਂਦੇ ਨੇ। ਬਹੁਤ ਸੋਹਣੇ ਦੁਪੱਟੇ ਯੂਜ਼ ਕੀਤੇ ਗਏ ਨੇ। ਫੈਬਰਿਕਸ ਜਿਹੜਾ ਵੀ ਹੈਗੇ ਬੈਸਟ ਹੈ, ਦੁਪੱਟਿਆਂ ਦਾ ਫੈਬਰਿਕ ਵੀ ਬੈਸਟ ਹੈ, ਤਾਂ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਤੁਹਾਨੂੰ ਕੋਈ ਘਟੀਆ ਜਿਹੀ ਕੁਆਲਿਟੀ ਦੇ ਰਹੇ ਹਾਂ। ਦੋਨੇ ਚੀਜ਼ਾਂ ਵਧੀਆ ਫਾਈਨ ਚ ਨੇ, ਚਾਹੇ ਉਹ ਪਸ਼ਮੀਨੇ ਦਾ ਰਹੂਗਾ, ਚਾਹੇ ਉਹ ਟੈਬੀ ਸਿਲਕ ਦਾ ਰਹੂਗਾ। ਬੜੇ ਹੀ ਗ੍ਰੇਸਫੁਲ ਦੁਪੱਟੇ ਸੂਟ ਰਹਿਣਗੇ ਜੀ। ਇਹ ਇਸ ਦੀ ਦੁਪੱਟੇ ਦੀ ਹੈਗੀ ਹੈ। ਅਗਲਾ ਜਿਹੜਾ ਸੂਟ ਹੈਗਾ ਜੀ, ਉਹ ਪਿਸਤਾ ਕਲਰ ਦੇ ਉੱਤੇ ਹੈ ਜੀ। ਪਿਸਤਾ ਕਲਰ ਦਾ ਥੋੜਾ ਡਾਰਕਰ ਟੋਨ ਹੈ, ਗ੍ਰੀਨ ਹੈ। ਇਹ ਵੀ ਬਹੁਤ ਹੀ ਪਿਆਰਾ ਸੂਟ ਹੈ। ਇਹਦਾ ਬਲੌਕ ਹੈ ਜਿਹੜਾ ਡਿਫਰੈਂਟ ਜਾਊਗਾ ਜੀ ਉਸ ਦੇ ਨਾਲੋਂ।
ਇਸ ਤਰੀਕੇ ਦੇ ਨਾਲ ਰਹੂਗਾ ਜੀ ਇਹ। ਐਵੇਂ ਇਹਦਾ ਬਲੌਕ ਜਾਂਦਾ ਹੈ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਇਹਦਾ ਬਲੌਕ ਹੈ। ਨੈਕਲਾਈਨ ਹੈ, ਨੈਕਲਾਈਨ ਦੇ ਵਿੱਚ ਕਲਰਫੁਲ ਬੁੱਟੀਆਂ ਨੇ ਜੀ, ਕਲਰਫੁਲ ਬੁੱਟੀਆਂ ਰਹਿੰਦੀਆਂ ਨੇ ਤੇ ਸਾਈਡਸ ਦੇ ਉੱਤੇ ਬਲੈਕ ਹੀ ਬਲੌਕ ਹੈ ਜੀ, ਬਲੈਕ ਕਲਰ 'ਚ ਬਲੌਕ ਹੈ। ਤੇ ਆਹ ਇਹਦਾ ਹੇਠਾਂ ਬਾਰਡਰ ਹੈ ਜੀ, ਕਲਰਫੁਲ ਬਾਰਡਰ ਹੈ, ਪਿੰਕ ਦਾ ਹੀ ਟੋਨ ਦਿੱਤਾ ਗਿਆ, ਬਹੁਤ ਹੀ ਸੋਹਣਾ, ਬਹੁਤ ਹੀ ਗ੍ਰੇਸਫੁਲ ਹੈ ਨਾ, ਬਹੁਤ ਹੀ ਪਿਆਰਾ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਰਹਿੰਦੀ ਹੈ ਜੀ, ਇਸ ਤਰੀਕੇ ਦੇ ਨਾਲ ਰਹੂਗਾ। ਬਹੁਤ ਹੀ ਪਿਆਰਾ ਇਹ ਸੂਟ ਹੈ ਤੇ ਜਿਹੜੀਆਂ ਇਹਨਾਂ ਦੀਆਂ ਸਲੀਵਸ ਨੇ, ਉਹਨਾਂ ਦੇ ਉੱਤੇ ਵੀ ਬਹੁਤ ਹੀ ਪਿਆਰਾ ਕੰਮ ਕੀਤਾ ਗਿਆ। ਇਸ ਤਰੀਕੇ ਦੇ ਨਾਲ ਬਾਰਡਰ ਦਿੱਤਾ ਗਿਆ, ਬਾਹਾਂ ਦੇ ਉੱਤੇ ਦਿੱਤਾ ਗਿਆ, ਫੁੱਲ ਹੈਵੀ ਬੂਟੇ ਨੇ ਜੀ, ਬਹੁਤ ਹੀ ਪਿਆਰੇ। ਤੇ ਇਹਨਾਂ ਦੇ ਬੈਕ ਦੇ ਉੱਤੇ ਐਮਬ੍ਰੋਇਡਰੀ ਦਿੱਤੀ ਗਈ ਹੈ ਜੀ, ਬੈਕ ਦੇ ਉੱਤੇ ਐਮਬ੍ਰੋਇਡਰੀ ਹੈ, ਸਾਰੀ ਦੇ ਵਿੱਚ ਬੁੱਟੀਆਂ ਰਹਿਣਗੀਆਂ, ਸਾਰੀ ਬੈਕ ਦੇ ਵਿੱਚ ਬੜੀਆਂ ਗ੍ਰੇਸਫੁਲ ਬੁੱਟੀਆਂ ਰਹਿਣਗੀਆਂ, ਬਹੁਤ ਹੀ ਪਿਆਰੀਆਂ। ਤੇ ਨਾਲ ਘੇਰੇ ਦੇ ਉੱਤੇ ਬਾਰਡਰ ਪ੍ਰੋਵਾਈਡ ਕੀਤਾ ਗਿਆ, ਘੇਰੇ ਦੇ ਉੱਤੇ ਬਾਰਡਰ ਪ੍ਰੋਵਾਈਡ ਕੀਤਾ ਗਿਆ, ਪਿੰਕ ਕਲਰ ਦੇ ਨਾਲ ਇਹਨੂੰ ਡੋਮੀਨੇਟ ਕੀਤਾ ਗਿਆ, ਪਿੰਕ ਐਂਡ ਬਲੈਕ the combination ਹੈ। ਦੁਪੱਟਾ ਇਸ ਦਾ ਵੀ ਬੜਾ ਗ੍ਰੇਸਫੁਲ ਹੈ ਜੀ, ਜਿਹੜਾ ਦੁਪੱਟਾ ਇਹਦਾ ਉਦੋਂ ਵੀ ਗ੍ਰੇਸਫੁਲ ਹੈਗਾ, ਪਸ਼ਮੀਨੇ ਦੇ ਉੱਤੇ ਰਹੂਗਾ ਜੀ, ਖਾਦੀ ਪਸ਼ਮੀਨੇ ਦਾ ਫੈਬਰਿਕ ਹੈ ਜਿਹੜਾ ਦੁਪੱਟੇ ਦਾ ਹੈ ਨਾ। ਬਹੁਤ ਸੋਹਣਾ ਇਹ ਦੁਪੱਟਾ ਹੈ ਖਾਦੀ ਪਸ਼ਮੀਨੇ ਦੇ ਉੱਤੇ, ਸਿੰਗਲ ਕਲਰ ਦੇ ਉੱਤੇ ਇਸ ਨੂੰ ਬਲੌਕਸ ਰੈਡੀ ਕਰਵਾਏ ਨੇ ਜੀ। ਇਹਦਾ ਫੋਰ ਸਾਈਡਡ ਬਾਰਡਰ ਹੈ, ਫੋਰ ਸਾਈਡਡ ਇਸ ਤਰੀਕੇ ਦੇ ਨਾਲ ਬਾਰਡਰ ਰਹੂਗਾ, ਚਾਰੇ ਪਾਸੇ ਜਾਲ ਹੈ ਬਲੈਕ ਕਲਰ ਦਾ ਤੇ ਸੈਂਟਰ 'ਚ ਇਸ ਤਰੀਕੇ ਦੇ ਨਾਲ ਇਹਦੀ ਬੇਲ ਜਾਂਦੀ ਹੈ, ਚਾਰੇ ਪਾਸੇ ਜਾਲ ਜਾਂਦਾ ਹੈ ਜੀ, ਸੈਂਟਰ 'ਚ ਇਸ ਤਰੀਕੇ ਦੇ ਨਾਲ ਬੇਲ ਜਾਂਦੀ ਹੈ ਤੇ ਵਿੱਚ ਰਹਿਣਗੀਆਂ ਇਹਦੇ ਬੂਟੀਆਂ। ਖਾਦੀ ਮਸਲੀਨ, ਖਾਦੀ ਪਸ਼ਮੀਨੇ ਦਾ ਇਹ ਦੁਪੱਟਾ ਰਹੂਗਾ, ਖਾਦੀ ਪਸ਼ਮੀਨੇ ਦਾ ਦੁਪੱਟਾ ਰਹੂਗਾ। ਦੁਪੱਟਾ ਬੜਾ ਗ੍ਰੇਸਫੁਲ ਹੈ, ਸੂਟ ਬਹੁਤ ਗ੍ਰੇਸਫੁਲ ਹੈ। ਸੂਟ ਦੀ ਪ੍ਰਾਈਸ ਇਸ ਦੀ ਵੀ ਜੀ 3000 ਰੁਪਏ ਹੈ, 3000 ਰੁਪਏ ਬੜੀ ਜੈਨੂਅਨ ਪ੍ਰਾਈਸ ਤੇ ਰੱਖੇ ਨੇ, ਜਿਹਦੇ ਵਿੱਚ ਕਿ ਅਸੀਂ ਫੈਬਰਿਕ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ, ਦੁਪੱਟੇ ਦੀ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ, ਨਾ ਹੀ ਬਲੌਕਸ ਦੇ ਵਿੱਚ ਕੀਤਾ। ਤਿੰਨੇ ਚੀਜ਼ਾਂ ਤੁਹਾਨੂੰ ਬੈਸਟ ਮਿਲਣਗੀਆਂ, ਪ੍ਰਾਈਸ ਵਿਦ ਜੈਨੂਅਨ ਪ੍ਰਾਈਸ ਮਿਲਣਗੀਆਂ। ਇਹ ਨਹੀਂ ਹੈਗੇ ਕਿ ਤੁਹਾਨੂੰ ਘਟੀਆ ਕੁਆਲਿਟੀ ਚ ਦੇ ਕੇ ਅਸੀਂ ਉਸ ਪ੍ਰਾਈਸ ਤੇ ਦੇ ਰਹੇ ਹਾਂ, 3000 ਦੇ ਵਿੱਚ ਬੈਸਟ ਦੇ ਰਹੇ ਹਾਂ। ਬਹੁਤ ਸੋਹਣਾ ਗ੍ਰੀਨ ਜਿਹਾ ਇਹ ਕਲਰ ਰਹੂਗਾ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਹੈ। ਜੇ ਇਹ ਸੂਟ ਚੰਗਾ ਲੱਗਿਆ ਜੀ, ਤੁਸੀਂ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਵੀਡੀਓ ਜਿਹੜੀਆਂ ਭੈਣਾਂ ਨੂੰ ਚੰਗੀ ਲੱਗੀ ਹੈ ਭੈਣੋ, ਪਲੀਜ਼ ਸ਼ੇਅਰ ਜ਼ਰੂਰ ਕਰਦੀਆਂ ਰਹੋ, ਹਨਾ। ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਸ਼ੇਅਰ ਜ਼ਰੂਰ ਕਰਿਓ।
ਠੰਡ ਦੇ ਮੌਸਮ ਦੇ ਹਿਸਾਬ ਨਾਲ ਅੱਜ ਅਸੀਂ ਇੱਕ ਹੋਰ ਚੀਜ਼ ਲੈ ਕੇ ਆਏ ਹਾਂ ਜਿਹੜੀ ਅੱਜ ਤੱਕ ਲੈ ਕੇ ਨਹੀਂ ਆਏ, ਫਸਟ ਟਾਈਮ ਲੈ ਕੇ ਆਏ ਹਾਂ। ਤਾਂ ਸ਼ਾਲ ਨੇ ਜੀ, ਰੈਗੂਲਰ ਵੇਅਰ ਸ਼ਾਲਸ ਲੈ ਕੇ ਆਏ ਹਾਂ, ਬਹੁਤੇ ਮਹਿੰਗੇ ਨਹੀਂ ਲੈ ਕੇ ਆਏ, ਪਰ ਇਹ ਜਿਹੇ ਸ਼ਾਲਸ ਨੇ ਜਿਹੜੇ ਆਪਾਂ ਰੈਗੂਲਰ ਘਰੇ ਯੂਜ਼ ਕਰ ਸਕਦੇ ਹਾਂ। ਪ੍ਰਾਈਸ ਬਹੁਤ ਜੈਨੂਅਨ ਰਹੂਗੀ, ਲਾਈਟ ਵੇਟਡ ਨੇ, ਗਰਮ ਨੇ, ਨਿੱਘੇ ਸ਼ਾਲ ਨੇ ਜੀ। ਪਹਿਲਾ ਹੈਗੇ ਆ ਜੀ ਇਸ ਕਲਰ ਦਾ। ਪ੍ਰਾਈਸ ਇਹਨਾਂ ਸਾਰੇ ਸ਼ਾਲਸ ਦੀ, ਜਿੰਨੇ ਵੀ ਮੈਂ ਸ਼ਾਲ ਦਿਖਾਉਂਗੀ, 500 ਰੁਪਏ। ਬੜੀ ਜੈਨੂਅਨ ਪ੍ਰਾਈਸ ਹੈ, ਪਰ ਸ਼ਿਪਿੰਗ ਇਨਕਲੂਡਡ ਨਹੀਂ ਹੈਗੀ ਜੀ। ਇਹਨਾਂ ਦੇ ਵਿੱਚ ਸ਼ਿਪਿੰਗ ਲੈਦਾ ਹੈ, 500 ਇਹਨਾਂ ਦੀ ਪ੍ਰਾਈਸ ਹੈ। ਬਹੁਤ ਫਾਈਨ ਫੈਬਰਿਕ ਹੈ, ਨਿੱਘੇ ਇਹ ਸ਼ਾਲ ਨੇ ਜੀ। ਜਿਹੜੀ ਭੈਣ ਨੇ ਖਰੀਦਣਾ, ਤੁਸੀਂ ਇਹਨਾਂ ਦੇ ਵਿੱਚੋਂ ਜਿਹੜਾ ਵੀ ਰੰਗ ਤੁਹਾਨੂੰ ਚੰਗਾ ਲੱਗਦਾ ਤੁਸੀਂ ਲੈ ਸਕਦੇ ਹੋ। ਖੁੱਲੇ ਡੁੱਲੇ 2.5 ਮੀਟਰ ਦੇ ਹੈਗੇ ਨੇ ਜੀ, ਪੂਰਾ ਖੁੱਲਾ ਡੁੱਲਾ ਇਹਨਾਂ ਦਾ ਪਣਾ ਹੈ, 2.5 ਮੀਟਰ ਦੀ ਲੈਂਥ ਹੈ, ਪੂਰੇ ਵਾਰਮ ਨੇ। ਦੂਸਰਾ ਇਹਦੇ ਵਿੱਚ ਜਿਹੜਾ ਸ਼ੇਡ ਹੈਗੇ ਆ, ਸਾਰੇ ਚੈੱਕ ਦੇ ਵਿੱਚ ਰਹਿਣਗੇ, ਬਹੁਤ ਹੀ ਪਿਆਰੇ ਰਹਿਣਗੇ। ਦੂਸਰਾ ਸ਼ੇਡ ਇਹ ਵਾਲਾ ਹੈ। ਜੇ ਤੁਹਾਨੂੰ ਆਹ ਸ਼ਾਲ ਚੰਗਾ ਲੱਗਿਆ ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਲਿਓ ਜੀ। ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਕੰਟੈਕਟ ਕਰ ਸਕਦੇ ਹੋ। ਬਹੁਤ ਹੀ ਸੌਫਟ ਨੇ ਤੇ ਬਹੁਤ ਨਿੱਘੇ ਨੇ ਜੀ, ਨਿੱਘੇ ਵੀ ਰਹਿਣਗੇ ਤੇ ਸੌਫਟ ਵੀ ਰਹਿਣਗੇ। ਤੁਸੀਂ ਇਹਨਾਂ ਦੀ ਕੁੜਤੀਆਂ ਬਣਾਉਣੀਆਂ ਚਾਹੁੰਦੇ ਹੋ ਤਾਂ ਤੁਸੀਂ ਕੁੜਤੀਆਂ ਵੀ ਬਣਾ ਸਕਦੇ ਹੋ। ਜੇ ਇਹਨਾਂ ਦੀਆਂ ਕੁੜਤੀਆਂ ਬਣਾਉਣੀਆਂ ਚਾਹੁੰਦੇ ਹੋ ਭੈਣਾਂ, ਤਾਂ ਤੁਸੀਂ ਕੁੜਤੀਆਂ ਵੀ ਬਣਾ ਲਓ। ਇੱਕ ਦੋ ਭੈਣਾਂ ਦੀ ਅਸੀਂ ਨੇ ਕੁੜਤੀਆਂ ਬਣਾਈਆਂ ਨੇ, ਉਹ ਵੀ ਵਧੀਆ ਰਹਿੰਦੀਆਂ ਨੇ, ਨਿੱਘੀਆਂ ਰਹਿੰਦੀਆਂ ਨੇ, ਗਰਮ ਰਹਿੰਦੀਆਂ ਨੇ, ਹਨਾ। ਜੇ ਕਿਸੇ ਭੈਣ ਨੇ ਕੁੜਤੀ ਬਣਾਉਣੀ ਹੈ ਤੇ ਸ਼ਾਲ ਬਣਾਉਣਾ ਤਾਂ ਸ਼ਾਲ ਵੀ ਹੋ ਜਾਊਗਾ। ਬਹੁਤ ਹੀ ਨਿੱਘੇ ਨੇ ਜੀ, ਬਹੁਤ ਹੀ ਪਿਆਰੇ ਨੇ। ਆ ਫੈਬਰਿਕ ਦੇਖੋ ਕਿੱਡਾ ਸੋਹਣਾ ਇਹਦਾ ਕਲਰ ਹੈ, ਕਿੱਡਾ ਹੀ ਪਿਆਰਾ, ਚੈੱਕ ਦੇ ਬੇਸ ਦੇ ਉੱਤੇ ਨਿੱਘੇ ਫੈਬਰਿਕਸ ਨੇ ਜੀ। ਚੌਥਾ ਸ਼ਾਲ ਹੈਗਾ ਜੀ ਇਹ। ਚੌਥੇ ਸ਼ਾਲ ਦੇ ਵਿੱਚ ਆਹ ਰੰਗ ਹੈ ਜੀ, ਆਹ ਵਾਲਾ ਰੰਗ ਹੈ। ਜੇ ਤੁਹਾਨੂੰ ਆਹ ਰੰਗ ਪਸੰਦ ਆਉਂਦਾ ਤੁਸੀਂ ਆਹ ਖਰੀਦ ਸਕਦੇ ਹੋ, ਬਹੁਤ ਹੀ ਪਿਆਰੇ ਨੇ। ਤੇ ਪੰਜਵਾਂ ਰੰਗ ਹੈ, ਥੋੜਾ ਜਿਹਾ ਇਸੇ ਤੋਂ ਹੀ ਸੇਮ ਹੈ ਜੀ। ਪੰਜਵਾਂ ਆਲਮੋਸਟ ਸੇਮ ਹੀ ਹੈ, 19-20 ਦਾ ਹੀ ਫਰਕ ਹੈ, ਸੇਮ ਹੀ ਜਾਂਦਾ। ਤੇ ਛੇਵਾਂ ਰੰਗ ਹੈਗਾ ਜੀ ਆਹ, ਥੋੜਾ ਜਿਹਾ ਗ੍ਰੇ ਸਟੋਨ ਦੇ ਉੱਤੇ ਹੈ, ਆਹ ਰੰਗ ਹੈ, ਛੇਵਾਂ ਇਹ ਰੰਗ ਹੈ। ਤੁਸੀਂ ਇਹਨਾਂ ਚੋਂ ਜਿਹੜਾ ਵੀ ਸ਼ਾਲ ਤੁਹਾਨੂੰ ਚੰਗਾ ਲੱਗਦਾ ਤੁਸੀਂ ਖਰੀਦ ਸਕਦੇ ਹੋ, ਬਹੁਤ ਹੀ ਜੈਨੂਅਨ ਪ੍ਰਾਈਸ ਤੇ ਨੇ। ਸਰਦੀਆਂ ਦੇ ਹਿਸਾਬ ਨਾਲ ਐ ਹੁੰਦਾ ਕਿ 500 ਚ ਤਾਂ ਕੁਝ ਵੀ ਨਹੀਂ ਆਉਂਦਾ ਹੈਗਾ, ਹਨਾ। ਜੇ ਇੰਨੀ ਨਿੱਘਾਸ ਵਾਲੇ ਸ਼ਾਲ ਤੁਹਾਡੇ ਘਰ ਪਹੁੰਚਦੇ ਹੋ ਜਾਣ ਤਾਂ ਇਦੋਂ ਵਧੀਆ ਕੀ ਚੀਜ਼ ਹੈ। ਕੋਰੀਅਰ ਦੇ ਹਲਕੇ ਜਿਹੇ ਚਾਰਜੇਸ ਨੇ, ਕੋਈ ਬਹੁਤਾ ਨਹੀਂ ਹੋਊਗਾ, ਮੈਨੂੰ ਲੱਗਦਾ 50-60 ਰੁਪਇਆ ਲੋਕਲ ਹੈ, ਹਨਾ, ਤਾਂ ਉਹ ਇਨਕਲੂਡ ਨਹੀਂ ਕੀਤੇ ਹੈਗੇ। ਜਿਹੜੀ ਵੀ ਭੈਣ ਨੇ ਇਹ ਖਰੀਦਣੇ ਨੇ ਤਾਂ WhatsApp ਤੇ ਕੰਟੈਕਟ ਕਰ ਲਿਓ, ਸ਼ਾਲਾਂ ਦੇ ਰਿਲੇਟਡ, ਸੂਟਾਂ ਦੇ ਰਿਲੇਟਡ। ਜੇ ਕੁਝ ਤੁਹਾਨੂੰ ਹੋਰ ਕਿਸੇ ਚੀਜ਼ ਦੇ ਰਿਲੇਟਡ ਚਾਹੀਦਾ, ਕੋਈ ਕੋਟੀਆਂ ਸਵੈਟਰਸ ਨੇ ਤਾਂ ਅਸੀਂ ਉਹ ਵੀ ਲੈ ਕੇ ਆਵਾਂਗੇ। ਕਈ ਭੈਣਾਂ ਨੇ ਕਿਹਾ ਸੀਗੇ ਕਿ ਬੁਣਤੀ ਵਾਲੀਆਂ ਸਵੈਟਰਸ ਜੇ ਮਿਲਦੀਆਂ ਨੇ ਤਾਂ ਉਹ ਲੈ ਕੇ ਆਓ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਭੈਣੋ, ਜੇ ਕੋਈ ਹੈਂਡ ਨੀਟਡ ਜਿਹੜੇ ਘਰ ਦੇ ਬੁਣਾਈ ਵਾਲੇ ਸਵੈਟਰਸ ਮਿਲ ਜਾਣ ਤਾਂ ਅਸੀਂ ਜ਼ਰੂਰ ਤੁਹਾਨੂੰ ਦਿਖਾਵਾਂਗੇ।
ਜੇ ਕੋਈ ਭੈਣ ਬਣਾਉਂਦੀ ਹੈ, ਜੇ ਕੋਈ ਭੈਣ ਬਣਾ ਰਹੀ ਹੈ ਸਵੈਟਰਸ ਤੇ ਉਹ ਆਪਦਾ ਕੰਮ ਕਰਦੀ ਹੈ ਤੇ ਉਹਦੇ ਕੋਲੇ ਬੁਣਤੀ ਦੇ ਪਏ ਨੇ, ਤਾਂ ਉਹ ਵੀ ਸਾਨੂੰ ਕੰਟੈਕਟ ਕਰ ਸਕਦੀ ਹੈ, ਅਸੀਂ ਉਹਦੇ ਵੀਡੀਓ ਅਪਲੋਡ ਕਰ ਦਾਂਗੇ। ਤਾਂ ਚੰਗੀ ਗੱਲ ਹੈ, ਹਨਾ? ਤਾਂ ਉਮੀਦ ਕਰਦੀ ਹਾਂ ਜਿਹੜਾ ਵੀ ਫੈਬਰਿਕਸ ਲੈ ਕੇ ਆਏ ਆ, ਸੂਟਸ ਲੈ ਕੇ ਆਏ ਆ, ਸ਼ਾਲ ਲੈ ਕੇ ਆਏ, ਤੁਹਾਨੂੰ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਨੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕੱਲ ਨੂੰ ਮਿਲਦੇ ਆ ਨਵੇਂ ਸੂਟਾਂ ਦੇ ਨਾਲ, ਨਵੇਂ ਰੰਗਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।